ਇੱਕ ਵਾਰ ਇੱਕ ਕਿਸਾਨ ਦਾ ਗਧਾ ਖੂਹ ਵਿੱਚ ਡਿੱਗ ਪਿਆ। ਬੇਵਸ ਗਧਾ ਵਿਚਾਰਾ ਕਈ ਘੰਟਿਆਂ ਤੋਂ ਉਸ ਬੁਰੀ ਹਾਲਤ ਵਿੱਚ ਰੋ ਰਿਹਾ ਸੀ। ਕਿਸਾਨ ਵੀ ਆਪਣੇ ਗਧੇ ਨੂੰ ਉਸ ਖੂਹ ਵਿੱਚੋਂ ਬਾਹਰ ਕੱਢਣ ਲਈ ਕੋਈ ਤਰਕੀਬ ਸੋਚ ਰਿਹਾ ਸੀ, ਲੇਕਿਨ ਕਾਫੀ ਸੋਚਣ ਤੋਂ ਬਾਅਦ ਵੀ ਉਸ ਨੂੰ ਆਪਣੇ ਗਧੇ ਨੂੰ ਉਸ ਖੂਹ ਵਿੱਚੋਂ ਬਾਹਰ ਕੱਢਣ ਦਾ ਜਦੋਂ ਕੋਈ ਰਸਤਾ ਨਹੀਂ ਸੁੱਝਿਆ, ਤਾਂ ਉਸਨੇ ਫੈਸਲਾ ਕੀਤਾ ਕਿ ਕਿਉਂਕਿ ਹੁਣ ਗਧਾ ਬੁੱਢਾ ਹੋ ਚੁੱਕਿਆ ਹੈ, ਉਸ ਨੂੰ ਬਾਹਰ ਕੱਢ ਲੈਣ ਤੇ ਵੀ ਉਹ ਕੁਝ ਖਾਸ ਕੰਮ ਆਉਣ ਵਾਲਾ ਨਹੀਂ ਹੈ, ਤਾਂ ਉਸ ਕਿਸਾਨ ਨੇ ਉਸ ਖੂਹ ਨੂੰ ਮਿੱਟੀ ਨਾਲ ਭਰ ਕੇ ਬੰਦ ਕਰਨ ਦਾ ਫੈਸਲਾ ਕੀਤਾ। ਕਿਸਾਨ ਨੇ ਇਸ ਕੰਮ ਲਈ ਆਪਣੇ ਗਵਾਂਢੀਆਂ ਨੂੰ ਵੀ ਆਪਣੀ ਮਦਦ ਦੇ ਲਈ ਬੁਲਾ ਲਿਆ। ਉਹ ਸਾਰੇ ਕਿਸਾਨ ਦੀ ਮਦਦ ਕਰਨ ਦੇ ਲਈ ਉਸ ਖੂਹ ਵਿੱਚ ਮਿੱਟੀ ਪਾਉਣ ਲੱਗੇ। ਉਧਰ ਆਪਣੇ ਉੱਪਰ ਮਿੱਟੀ ਪੈਂਦੀ ਦੇਖ ਗਧੇ ਨੂੰ ਖੁਦ ਦੀ ਜਾਨ ਦਾ ਖਤਰਾ ਮਹਿਸੂਸ ਹੋਣ ਲੱਗਿਆ ਅਤੇ ਉਹ ਬਹੁਤ ਹੀ ਭਿਆਨਕ ਰੂਪ ਨਾਲ ਚਿੱਲਾਇਆ ਅਤੇ ਚਿੱਲਾ ਕੇ ਇੱਕਦਮ ਸ਼ਾਂਤ ਹੋ ਗਿਆ। ਲੋਕ ਵੀ ਉਸ ਦੇ ਅਚਾਨਕ ਇੱਕਦਮ ਸ਼ਾਂਤ ਹੋ ਜਾਣ ਤੇ ਕਾਫੀ ਹੈਰਾਨ ਹੋ ਗਏ, ਲੇਕਿਨ ਉਹਨਾਂ ਨੇ ਖੂਹ ਵਿੱਚ ਮਿੱਟੀ ਪਾਉਣੀ ਜਾਰੀ ਰੱਖੀ। ਥੋੜ੍ਹੀ ਦੇਰ ਮਿੱਟੀ ਪਾਉਣ ਤੋਂ ਬਾਅਦ ਜਦੋਂ ਲੋਕਾਂ ਨੇ ਖੂਹ ਵਿੱਚ ਦੇਖਿਆ ਤਾਂ ਗਧੇ ਦੀ ਹਰਕਤ ਦੇਖ ਕੇ ਉਹ ਸਾਰੇ ਹੈਰਾਨ ਹੋ ਗਏ, ਕਿਉਂਕਿ ਗਧਾ ਆਪਣੇ ਉੱਪਰ ਪੈਣ ਵਾਲੀ ਮਿੱਟੀ ਨੂੰ ਹਰ ਵਾਰ ਥੱਲੇ ਮਿੱਧ ਕੇ ਉਸ ਦੇ ਉੱਪਰ ਆ ਜਾਂਦਾ ਸੀ। ਹੁਣ ਲੋਕ ਪਹਿਲਾਂ ਨਾਲੋਂ ਵੀ ਜ਼ਿਆਦਾ ਤੇਜ਼ੀ ਨਾਲ ਮਿੱਟੀ ਪਾਉਣ ਲੱਗੇ ਅਤੇ ਗਧਾ ਵੀ ਉਨੀ ਹੀ ਤੇਜ਼ੀ ਨਾਲ ਮਿੱਟੀ ਨੂੰ ਥੱਲੇ ਮਿੱਧ ਕੇ ਉੱਪਰ ਆਉਂਦਾ ਗਿਆ। ਇਸ ਤਰ੍ਹਾਂ ਕਾਫੀ ਦੇਰ ਤੱਕ ਚੱਲਦਾ ਰਿਹਾ ਅਤੇ ਸਾਰੇ ਲੋਕ ਉਦੋਂ ਹੈਰਾਨ ਹੋ ਗਏ ਜਦੋਂ ਗਧਾ ਖੂਹ ਵਿੱਚ ਵੱਧ ਰਹੀ ਮਿੱਟੀ ਦੇ ਨਾਲ ਖੂਹ ਦੇ ਕਿਨਾਰੇ ਤੱਕ ਆ ਗਿਆ ਅਤੇ ਅੰਤ ਵਿੱਚ ਬਾਹਰ ਛਲਾਂਗ ਲਗਾ ਕੇ ਭੱਜ ਗਿਆ। ਦੋਸਤੋ, ਕਹਾਣੀ ਭਲੇ ਹੀ ਗਧੇ ਦੀ ਹੋਵੇ, ਲੇਕਿਨ ਇਹ ਕਹਾਣੀ ਵੀ ਜ਼ਿੰਦਗੀ ਦਾ ਇੱਕ ਗਹਿਰਾ ਪਾਠ ਪੜ੍ਹਾਉਂਦੀ ਹੈ। ਜ਼ਿੰਦਗੀ ਵੀ ਸਾਡੇ ਸਾਰਿਆਂ ਦੇ ਉੱਪਰ ਕਠਿਨਾਈਆਂ ਅਤੇ ਪਰੇਸ਼ਾਨੀਆਂ ਦੀ ਮਿੱਟੀ ਲਗਾਤਾਰ ਪਾਉਂਦੀ ਰਹਿੰਦੀ ਹੈ। ਹੁਣ ਤੁਸੀਂ ਚਾਹੋ ਤਾਂ ਚਿੱਲਾਉਂਦੇ ਰਹੋ, ਕਦੇ ਕਿਸਮਤ ਉੱਪਰ, ਕਦੇ ਪਰਿਸਥਿਤੀਆਂ ਉੱਪਰ ਅਤੇ ਕਦੇ ਲੋਕਾਂ ਉੱਪਰ। ਅਤੇ ਅਗਰ ਚਾਹੋ ਤਾਂ ਉਸ ਮਿੱਟੀ ਨੂੰ ਮਿੱਧ ਕੇ ਉਸ ਵਿੱਚੋਂ ਰਸਤਾ ਬਣਾਉਂਦੇ ਹੋਏ ਅੱਗੇ ਵਧਦੇ ਰਹੋ ਆਪਣੀ ਮੰਜ਼ਿਲ ਦੇ ਵੱਲ। ਮੁਸ਼ਕਲਾਂ ਨੂੰ ਮਿੱਧਦੇ ਹੋਏ ਅੱਗੇ ਵਧਣ ਦਾ ਹੌਸਲਾ ਰੱਖੋਗੇ ਤਾਂ ਮੁਸ਼ਕਲਾਂ ਵਿੱਚ ਅਵਸਰ ਨਜ਼ਰ ਆਉਣਗੇ ਅਤੇ ਰਾਸਤੇ ਵਿੱਚ ਪਏ ਪੱਥਰ ਤੁਹਾਡੀ ਸਫਲਤਾ ਦੇ ਰਾਸਤੇ ਦਾ ਮੀਲ ਪੱਥਰ ਬਣ ਜਾਣਗੇ।
ਜ਼ਿੰਦਗੀ ਬਹੁਤ ਹਸੀਨ ਹੈ। ਇਹ ਕਦੇ ਰਵਾਉਂਦੀ ਹੈ ਤਾਂ ਕਦੇ ਹਸਾਉਂਦੀ ਹੈ, ਲੇਕਿਨ ਜੋ ਮੁਸ਼ਕਲਾਂ ਦੇਖ ਕੇ ਘਬਰਾਉਂਦਾ ਨਹੀਂ, ਜ਼ਿੰਦਗੀ ਇਸ ਤਰ੍ਹਾਂ ਦੇ ਇਨਸਾਨ ਦੇ ਅੱਗੇ ਹੀ ਸਿਰ ਝੁਕਾਉਂਦੀ ਹੈ। ਜ਼ਿੰਦਗੀ ਵਿੱਚ ਅੱਖਾਂ ਬੰਦ ਕਰਨ ਨਾਲ ਮੁਸੀਬਤ ਨਹੀਂ ਟਲਿਆ ਕਰਦੀ, ਬਲਕਿ ਉਸ ਮੁਸੀਬਤ ਦਾ ਸਾਹਮਣਾ ਕਰਨ ਨਾਲ ਅੱਖਾਂ ਖੁੱਲ੍ਹ ਜਾਇਆ ਕਰਦੀਆਂ ਹਨ। ਤਾਂ ਪਰੇਸ਼ਾਨੀਆਂ ਦੀ ਮਿੱਟੀ ਨੂੰ ਆਪਣੇ ਪੈਰਾਂ ਥੱਲੇ ਮਿੱਧਦੇ ਰਹੋ ਅਤੇ ਆਪਣੀ ਮੰਜ਼ਿਲ ਦੇ ਵੱਲ ਨਿਰੰਤਰ ਵਧਦੇ ਰਹੋ।